ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਸ਼ਨੇਕ ਸਿੰਘ ਪਿੰਕਾ ਪ੍ਰੀਤ ਵਿਹਾਰ ਤੋਂ। ਅਮਨ ਵੀਰ ਜੀ ਸਾਡੇ ਨਾਲ ਜੁੜ ਗਏ, ਵਾਈਸ ਪ੍ਰੈਜ਼ੀਡੈਂਟ Shiromani Akali Dal ਦਿੱਲੀ ਇਕਾਈ ਦੇ। ਵੀਰ ਜੀ ਨੂੰ ਸਿੱਖ ਧਰਮ ਨਾਲ ਬੇਹੱਦ ਪਿਆਰ ਹੈ ਔਰ ਹਮੇਸ਼ਾ ਐਕਟਿਵ ਵੀ ਰਹਤੇ ਆਪਣੇ ਇਲਾਕੇ ਦੇ ਵਿੱਚ ਸਿੱਖ ਸਮਾਜ ਦੀ ਗੱਲ ਕਰਨ ਲਈ, ਉਹਨਾਂ ਦੀ ਸੇਵਾ ਕਰਨ ਦੇ। ਵੀਰ ਜੀ, ਤੁਹਾਡਾ ਜਥੇਦਾਰ ਟੀਵੀ ਤੇ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ- ਪਿੰਕਾ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ। ਅਸੀਂ ਜਾਣਨਾ ਚਾਹੁੰਦੇ ਸੀ ਵੀ ਜੋ ਛੇ ਤਰੀਕ ਦੀ ਪੀਸੀ ਹੋਈ ਹੈ ਇੱਥੇ ਸਾਡੇ ਕੋਲ, ਇੱਥੇ ਗੱਲਬਾਤ ਹੋਈ ਆ, ਉਹ ਅਵਤਾਰ ਸਿੰਘ ਜੀ ਨੇ ਜੋ ਗੱਲ ਕੀਤੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤੇ ਸਮਝਦਾ ਜਿਹੜਾ Rakabganj case ਦੀ ਗੱਲ ਕਰ ਰਹੇ ਹੋ ਤੁਸੀਂ, ਚਾਰ ਤਰੀਕ ਨੂੰ ਕੇਸ ਹੋਇਆ ਔਰ ਛੇ ਤਰੀਕ ਨੂੰ ਉਹਨਾਂ ਨੇ ਦੁਬਾਰਾ ਮੀਟਿੰਗ ਕੀਤੀ ਹੈ ਦੋ ਦਿਨ ਬਾਅਦ।
ਜੀ।
ਬੜਾ ਅਨਫੋਰਚੂਨੇਟ ਔਰ ਮੰਦਭਾਗਾ ਕੇਸ ਹੈ। ਸਮਝਣਾ ਪਏਗਾ ਕਿ ਇਹ ਗੱਲਾਂ ਹੋ ਕਿਉਂ ਰਹੀਆਂ ਨੇ।
ਹੂੰ
ਹੋ ਇਸ ਕਰਕੇ ਰਹੀਆਂ ਨੇ ਕਿ ਜਿਹੜਾ ਸਰਕਾਰ ਦਰਬਾਰ ਜਿਹੜੀ ਆ, ਉਹ ਸੁੱਤੀ ਪਈ ਹੈ।
ਹੂੰ ਹੂੰ
ਇੱਕ ਛੋਟੀ ਜੀ ਗੱਲ ਹੈ ਕਿ ਅ, ਇੱਕ ਮੀਰ ਅ, ਆਲਮਾ ਦਾ ਮੁੰਡਾ ਸੀ ਤੇ ਰਾਜੇ ਦੇ ਘਰ ਅ, ਮਹਿਲ 'ਚ ਕੰਮ ਕਰਦਾ ਸੀ। ਤੇ ਜਿਵੇਂ ਤੁਹਾਨੂੰ ਪਤਾ ਕਿ ਮੀਰ ਆਲਮ ਥੋੜੇ ਮਜ਼ਾਕੀਆ ਕਿਸਮ ਦੇ ਹੁੰਦੇ ਨੇ, ਤੇ ਗੱਲ ਜਿਹੜੀ ਹੈ ਮਜ਼ਾਕ ਅ, ਦਰਬਾਰ ਚੱਲਦਾ ਸੀ, ਤੇ ਕੋਈ ਗੱਲ ਰਾਜੇ ਨੂੰ ਬੁਰੀ ਲੱਗ ਗਈ ਲੱਗ ਗਈ ਤੇ ਉਹ ਕਹਿੰਦਾ ਕਿ ਇਹਦਾ ਸਿਰ ਕਲਮ ਕਰ ਦਿਓ।
ਜੀ। ਹੂੰ
ਮੀਰ ਆਲਮ ਕ- ਉੱਪਰ ਵੇਖ ਕੇ ਕਹਿੰਦਾ, ਇਸ਼ਾਰਾ ਕਰਦਾ ਹੈ ਤੇ ਕਹਿੰਦਾ ਕਿ ਅ, ਰਾਜਾ ਪੁੱਛਦਾ, ਕੀ ਕਰ ਰਿਹਾ ਹੈ? ਕਹਿੰਦਾ, "ਰਾ- ਰਾਜਾ ਛੱਡੋ, ਤੁਹਾਨੂੰ ਬੁਰਾ ਲੱਗ ਜਾਏਗਾ ਗੱਲ, ਹੋਰ ਕਿਉਰਿਓਸਿਟੀ ਵੱਧ ਜਾਂਦੀ ਹੈ। ਉਹ ਕਹਿੰਦਾ, ਮੇਰੀ ਮਾਂ ਨੇ ਕੋਈ ਗੱਲ ਕਹੀ ਸੀ, ਛੱਡੋ ਤੁਸੀਂ ਗੱਲ। ਕਹਿੰਦਾ, ਨਹੀਂ, ਮੈਨੂੰ ਗੱਲ ਦੱਸ। ਕਹਿੰਦਾ, ਮੇਰੀ ਮਾਂ ਨੇ ਗੱਲ ਕਹੀ ਸੀ, ਜਿਵੇਂ ਮਜ਼ਾਕ 'ਚ ਮੀਰ ਆਲਮ ਗੱਲ ਕਰਦੇ ਨੇ, ਕਿ ਅ, ਤੇਰੀ ਉਮਰ ਤੇ ਮਰ ਜਾਣਾ ਲੰਬੀ ਹੋਏਗੀ, ਲੇਕਿਨ ਮਰੇਗਾ ਕਿਸੇ ਹਰਾਮੀ ਦੇ ਹੱਥੋਂ।
ਅੱਛਾ।
ਤੇ ਕਹਿਣ ਦਾ ਮਤਲਬ ਇਹ ਹੈ ਕਿ ਇੱਥੇ ਰਾਜਾ, ਅ, ਜਿਹੜੇ ਸੰਤਰੀ ਮੰਤਰੀ ਸਾਰੇ ਇੱਕੋ ਜਿਹੇ ਨੇ।
ਜੀ।
ਸਾਰੇ ਇੱਕ, ਅ, ਕਿਸ ਇਹਨਾਂ ਨੂੰ ਉਸੇ ਵੇਲੇ ਜਦ ਆ ਗਏ ਨੇ ਕਮੇਟੀ ਵਾਲੇ, ਇਹਦਾ ਉਹਨਾਂ ਨੂੰ ਪਹਿਲੇ ਪਤਾ ਸੀ, ਇਹਦੇ ਨੌਲੇਜ ਹੈਗਾ ਸੀ, ਇਹ ਪਹਿਲੇ ਰੋਕ ਸਕਦੇ ਸੀ। ਉਸ ਤੋਂ ਬਾਅਦ ਵੀ ਇਹਨੇ ਰੋਕਿਆ ਨਹੀਂ ਤੇ ਹਮਾਮ ਸਾਰੇ ਨੰਗੇ ਨੇ।
ਹੂੰ ਜੀ।
ਤੇ ਇਸ ਨੂੰ ਠੱਲ ਪਾਈ ਜਾ ਸਕਦੀ ਸੀ। ਇਹ ਕੇਸ ਜਿਹੜਾ ਸੀ ਪਹਿਲੇ ਰੋਕਿਆ ਜਾ ਸਕਦਾ ਸੀ, ਇਹਨਾਂ ਨੇ ਰੋਕਿਆ ਨਹੀਂ।
ਵੀਰ ਜੀ, ਕੀ ਲੱਗਦਾ ਹੈ ਕਿ ਐਸੇ ਧਾਰਮਿਕ ਸਥਾਨ ਤੇ ਤਾਂ ਬਾਰ-ਬਾਰ ਗੱਲਾਂ ਉੱਠਦੀਆਂ ਤਾਂ ਸਿੱਖ ਧਰਮ ਦੇ ਉੱਤੇ ਰੋਸ ਪ੍ਰਗਟ ਹੁੰਦਾ ਹੈ, ਬਹੁਤ ਗੁੱਸੇ 'ਚ ਆ ਜਾਂਦੇ ਆ। ਕੀ ਲੱਗਦਾ ਕਿ ਇਹਨਾਂ ਨੂੰ ਇਸ ਸੀਟ ਤੇ ਬੈਠੇ ਰਹਿਣਾ ਚਾਹੀਦਾ ਜਾਂ ਨਹੀਂ?
ਨਹੀਂ ਜੀ, ਅ, ਮੈਂ ਅ, ਤੇ ਕਹਿੰਦਾ ਕਿ ਇਸ ਚੀਜ਼ ਨੂੰ ਸੰਗਤ ਨੂੰ ਅੱਗੇ ਆਉਣਾ ਚਾਹੀਦਾ ਹੈ। ਜਦੋਂ ਕਿਸੇ ਰੀੜ੍ਹ ਦੀ ਹੱਡੀ ਤੇ ਠੋਕਰ ਲੱਗ ਜਾਏ ਨਾ, ਤੇ ਬੰਦਾ ਖਲੋ ਨਹੀਂ ਸਕਦਾ। ਤੇ ਤੇ ਰੀੜ੍ਹ ਦੀ ਹੱਡੀ ਚੂਰੋ ਚੂਰ ਕਰਕੇ ਬੈਠੇ ਨੇ, ਖਲੋ ਕਿਵੇਂ ਜਾਣਗੇ?
ਜੀ ਜੀ।
ਇਹ ਅ, ਅ, ਬਿਨਾਂ ਤੇਲ ਦਾ ਦੀਵਾ ਬਾਲਣ ਨੂੰ ਫਿਰਦੇ ਨੇ, ਬਲ ਬਲ ਜਾਏਗਾ ਦੀਵਾ?
ਜੀ।
ਨਹੀਂ ਬਲ ਸਕਦਾ।
ਜੀ।
ਤੇ ਮੇਰੀ ਤਾਂ ਸੰਗਤ ਅੱਗੇ ਬੇਨਤੀ ਹੈ ਕਿ ਸੰਗਤ ਅੱਗੇ ਆਏ ਹੁਣ, ਜਿਨ੍ਹਾਂ ਨੇ ਇਹਨਾਂ ਨੂੰ ਦਰਬਾਰ ਬਖਸ਼ੇ, ਇਹਨਾਂ ਨੂੰ ਅ, ਜਿਹੜੀਆਂ ਮੈ- ਮੈਂਬਰੀਆਂ ਬਖਸ਼ੀਆਂ, ਪ੍ਰਧਾਨਗੀਆਂ ਬਖਸ਼ੀਆਂ, ਹੁਣ ਸੰਗਤ ਹਿਸਾਬ ਲਏਗੀ ਇਹਨਾਂ ਦਾ ਆਉਣ ਵਾਲੇ ਸਮੇਂ 'ਚ।
ਵੀਰ ਜੀ, ਮੈਂ ਜਾਣਨਾ ਚਾਹੁੰਦਾ ਸੀਗਾ ਵੀ ਕਈ ਵਾਰ ਕਈ ਗੱਲਾਂ ਇਹੋ ਜਿਹੀਆਂ ਉੱਠਦੀਆਂ, ਜਿੱਦਾਂ ਅਵਤਾਰ ਸਿੰਘ ਜੀ ਨੇ ਸਾਨੂੰ ਦੱਸਿਆ, ਉਹਨਾਂ ਨੂੰ ਇਹ ਵੀ ਲੱਗਿਆ ਕਿ ਉਹਨਾਂ ਨੂੰ ਖਰੀਦਣ ਦੀ ਵੀ ਕੋਸ਼ਿਸ਼ ਕੀਤੀ ਗਈ।
ਹਾਂਜੀ, ਕੱਲ ਜਿਵੇਂ ਕੱਲ੍ਹ ਮੇਲ ਹੋਇਆ ਸੀ ਅਵਤਾਰ ਸਿੰਘ ਜੀ ਨਾਲ, ਉਹਨਾਂ ਦੇ ਸਾਥੀਆਂ ਨਾਲ, ਤੇ ਮੈਂ ਪਹਿਲੇ ਤਾਂ ਸ਼ਾਬਾਸ਼ੀ ਦੇਣਾ ਉਸ ਗਰੁੱਪ ਨੂੰ, ਉਹਨਾਂ ਵੀਰਾਂ ਨੂੰ, ਕਿ ਜਿਹੜੀ ਚੜ੍ਹਦੀ ਕਲਾ ਵੱਲ ਉਹ ਵੀਰ ਜਿਹੜੇ ਬਾਣੇ ਵਾਲੇ ਵੀਰ ਸੀਗੇ ਆਏ ਸੀ ਕੱਲ੍ਹ, ਬੜਾ ਉਹਨਾਂ ਨੇ ਹੌਸਲਾ ਦਿਖਾਇਆ ਔਰ ਅੱਗੇ ਆਏ ਨੇ।
ਹੂੰ ਹੂੰ
ਉਹਨਾਂ ਨੇ ਇੱਥੇ ਤੱਕ ਕੀ ਵੀ ਕਿਹਾ ਕਿ ਸਾਨੂੰ ਧਮਕੀਆਂ ਵੀ ਮਿਲੀਆਂ, ਫਿਰ ਨੌਕਰੀਆਂ ਦੇ ਲਾਲਚ ਵੀ ਦਿੱਤੇ ਗਏ, ਹੋਰ ਦਸ ਲੱਖ ਰੁਪਏ ਦੀ ਗੱਲ ਵੀ ਉਹਨਾਂ ਨੇ ਕੀਤੀ ਕਿ ਸਾਨੂੰ ਆਫਰ ਆਈ ਸੀ।
ਜੀ
ਹੁਣ ਇਹ ਗੱਲਾਂ ਤੇ ਉਹ ਦੱਸ ਰਹੇ ਨੇ ਔਰ ਮੈਨੂੰ ਲੱਗਦਾ ਕਿ ਬਾਣੇ 'ਚ ਉਹ ਗੱਲ ਝੂਠ ਨਹੀਂ ਕਰ ਰਹੇ ਹੋਣਗੇ, ਕਿਉਂਕਿ ਪ੍ਰੈਸ ਕਾਨਫਰੰਸ ਉਹਨਾਂ ਨੇ ਲਾਈਵ ਕਹੀ ਹੈ ਗੱਲ, ਤੇ ਇਹ ਗੱਲ 'ਚ ਸੱਚਾਈ ਤੇ ਹੋਏਗੀ।
ਜੀ
ਤੇ ਕਿੱਥੇ ਤੱਕ ਇਹ ਸਤਰ ਆ ਕੇ ਜਿਹੜੀ ਦਿੱਲੀ ਕਮੇਟੀ ਵਾਲੇ ਡਿੱਗ ਪਏ ਨੇ, ਮੈਂ ਮਤਲਬ ਇੱਕ ਵਾਰ ਸ਼ਰਮ ਆ ਜਾਂਦੀ ਹੈ ਕਿ ਅਸੀਂ ਦਿੱਲੀ ਦੀ ਕਮੇਟੀ ਨਾਲ ਜੁਆਇਨ ਹੈਗੇ, ਦਿੱਲੀ ਸੰਗਤ ਨਾਲ ਅਸੀਂ ਐਸੋਸੀਏਟ ਹੈਗੇ ਆ, ਤੇ ਅਸੀਂ ਕਿਹੜੇ ਸਤਰ ਤੇ ਆ ਕੇ ਡਿੱਗ ਪਏ ਹਾਂ।
ਕੀ ਲੱਗਦਾ ਵੀਰ ਜੀ ਵੀ ਆਉਣ ਵਾਲਾ ਜਿਹੜਾ ਭਵਿੱਖ ਹੈ, ਸਾਡੀ ਆਉਣ ਵਾਲੀ ਪਨੀਰੀ ਕਿਆ ਸਾਨੂੰ ਇਹੋ ਜਿਹੇ ਕੰਮਾਂ ਤੋਂ ਮਾਫ ਕਰੇਗੀ?
ਮੈਂ ਤੇ ਕਹਿੰਦਾ ਸਾਨੂੰ ਅਗਲੀ ਪਨੀਰੀ ਤੋਂ ਜਾਣ ਤੋਂ ਪਹਿਲੇ ਅੱਜ ਸਾਡਾ ਸੰਭਾਲ ਲਈਏ, ਕਿਉਂਕਿ ਅਸੀਂ ਪਿੱਛੇ ਫਰਵਰੀ ਵਿੱਚ ਨਨਕਾਣਾ ਸਾਕੇ ਦਾ ਦਿਹਾੜਾ ਅਸੀਂ ਯਾਦ ਕੀਤਾ, ਅਸੀਂ ਉਹ ਤੋਂ ਕੀ ਸਿੱਖਿਆ?
ਹੂੰ ਜੀ ਜੀ
ਕਹਿਣ ਦਾ ਭਾਵ ਕੀ ਹੈ ਕਿ ਤੁਸੀਂ ਨਨਕਾਣਾ ਸਾਕੇ ਤੇ ਜਦੋਂ ਮਹੰਤਾਂ ਤੋਂ ਛੁਡਾਇਆ ਔਰ ਕਿਹੜਾ ਵੱਡੇ ਸਾਕੇ ਹੋ ਗਏ, ਸ਼ਹੀਦੀਆਂ ਹੋ ਗਈਆਂ, ਅਸੀਂ ਉਸ ਲੈਵਲ ਤਾਂ ਅਸੀਂ ਵੇਟ ਕਰ ਰਹੇ ਹਾਂ।
ਜੀ ਜੀ
ਅੱਜ ਜਿਹੜੇ ਮਹੰਤ ਔਰ ਨਰੈਣੂ ਜਿਹੜੇ ਕਾਬਜ ਹੋ ਗਏ ਨੇ ਦਿੱਲੀ ਕਮੇਟੀ ਤੇ, ਅਸੀਂ ਉਸ ਚੀਜ਼ ਦਾ ਵੇਟ ਕਰ ਰਹੇ ਹਾਂ ਕਿ ਉਹ ਮਾਹੌਲ ਦੁਬਾਰਾ ਕ੍ਰੀਏਟ ਹੋ ਜਾਏ। ਅਸੀਂ ਉਸ ਤੋਂ ਪਹਿਲੇ ਕਿਉਂ ਨਹੀਂ ਸੰਭਲ ਸਕਦੇ?
ਜੀ
ਕਿਉਂ ਨਹੀਂ ਅਸੀਂ ਜਿਹੜੇ ਮਹੰਤ ਕਾਬਜ ਹੋ ਗਏ ਨੇ ਅਸੀਂ ਉਹਨਾਂ ਨੂੰ ਚੱਕ ਕੇ ਪਰੇ ਮਾਰ ਸਕਦੇ? ਸੰਗਤ ਸਮਰੱਥ ਹੈ, ਸੰਗਤ ਜਿਹੜੀ ਹੈ ਜੇ ਇਹਨਾਂ ਨੂੰ ਬਣਾਇਆ ਤਾਂ ਸੰਗਤ ਉਹਨਾਂ ਨੂੰ ਉਤਾਰ ਵੀ ਸਕਦੀ ਹੈ, ਤਾਂ ਸੰਗਤ ਨੂੰ ਅੱਗੇ ਆਉਣਾ ਚਾਹੀਦਾ ਹੈ।
ਹੂੰ ਹੂੰ ਹੂੰ
ਮੇਰੀ ਆਪ ਜੀ ਦੇ ਚੈਨਲ ਦੇ ਮਾਧਿਅਮ ਤੇ ਮੇਰੀ ਬੇਨਤੀ ਹੈ ਦਿੱਲੀ ਸੰਗਤ ਅੱਗੇ ਕਿ ਜਿੱਥੇ ਵਿਗੜਨਾ ਸੀ ਵਿਗੜ ਗਿਆ, ਅੱਗੇ ਹੋਰ ਨਾ ਵਿਗੜੇ, ਤੇ ਇਸ ਚੀਜ਼ ਨੂੰ ਦਿੱਲੀ ਤੋਂ ਸੰਗਤ ਜਿਹੜੀ ਅੱਗੇ ਆਏ ਔਰ ਦੱਸੇ ਕਿ ਗੁਰੂ ਦਾ ਪ੍ਰਤੀ ਜ਼ਿੰਮੇਵਾਰੀਆਂ ਕੀ ਨੇ।
ਜੀ ਜੀ
ਸਕੂਲ ਕਾਲਜਾਂ ਦੇ ਹੁਣ ਕੋਰਟ ਦਾ ਕੇਸ ਤੁਸੀਂ ਦੇਖ ਰਹੇ ਹੋ, ਕਿੱਥੇ ਤੱਕ ਆ ਕੇ ਕਰਜ਼ੇ ਦਿੱਤੇ।
ਜੀ ਜੀ
ਸਰਨਾ ਸਾਹਿਬ ਕਹਿੰਦੇ ਨੇ ਅਸੀਂ ਸਵਾ ਸੌ ਕਰੋੜ ਛੱਡ ਕੇ ਗਏ ਸੀ, ਇਹ ਚਾਰ ਸੌ ਕਰੋੜ ਰੁਪਏ ਦੇ ਤੇ ਇਹਨਾਂ ਨੇ ਜਿਹੜੀ ਸੈਲਰੀਜ਼ ਜਿਹੜੀਆਂ ਡਿਊ ਕਰ ਰਹੇ ਨੇ, ਫਿਰ ਜਗ੍ਹਾ ਵੇਚਣ ਦੀ ਗੱਲ ਆ ਗਈ।
ਜੀ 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 ਜੀ
ਮਤਲਬ ਕਿੱਥੇ ਕਿੱਥੇ ਰਾਤਾਂ ਦੀ ਜਿਹੜੀ ਨੀਂਦ, ਇੱਕ ਜਿਹੜਾ ਗੁਰਸਿੱਖ ਨੂੰ ਪਿਆਰ, ਗੁਰਸਿੱਖ ਹੈ ਔਰ ਗੁਰੂ ਨੂੰ ਸਮਰਪਿਤ ਹੈ, ਗੁਰੂ ਨਾਲ ਪਿਆਰ ਕਰਦਾ ਹੈ, ਉਹਦੇ ਵਾਸਤੇ ਰਾਤਾਂ ਦੀ ਨੀਂਦ ਨੀਂਦ ਉਡਣ ਵਾਲੀ ਗੱਲ ਹੈ।
ਵੀਰ ਜੀ, ਮੇਰੇ ਦਿਲ 'ਚ ਵਾਰ-ਵਾਰ ਇੱਕ ਖਿਆਲ ਆ ਰਿਹਾ ਵਾ, ਵਿਚਾਰ ਵੀ ਆ ਰਿਹਾ ਵੀ ਕਿਆ ਸਿੱਖੀ ਦਾ ਇਹੀ ਕੰਮ ਰਹਿ ਗਿਆ, ਅਸੀਂ ਰਹਿ ਗਏ ਸੀ ਬਦਨਾਮ ਹੋਣ ਨੂੰ, ਜਾਂ ਇਹਨਾਂ ਨੂੰ ਆਪਣੇ ਆਪ ਨੂੰ ਸੁਧਾਰ ਲੈਣਾ ਚਾਹੀਦਾ, ਜਾਂ ਫਿਰ ਇਹਨਾਂ ਨੂੰ ਇਹਨਾਂ ਚੀਜ਼ਾਂ ਤੋਂ, ਅਹੁਦਿਆਂ ਤੋਂ ਹਟ ਜਾਣਾ ਚਾਹੀਦਾ?
ਵੀਰ ਜੀ, ਹੰਕਾਰ ਔਰ ਜਿਹੜੀ ਹੈ ਜਿਹਨੂੰ ਅਸੀਂ ਕਹਿੰਦੇ ਆ ਸਾਡੀ ਫਰਕ ਹੈ। ਹੰਕਾਰਿਆ ਜਿਹੜਾ ਬੰਦਾ ਹੈ ਉਹਨੂੰ ਯਕੀਨ ਹੋ ਜਾਂਦਾ ਹੈ ਕਿ ਮੈਂ ਜੋ ਕਰ ਰਿਹਾ ਠੀਕ ਕਰ ਰਿਹਾ। ਤੇ ਮੈਂ ਸਮਝਦਾ ਵਾਂ ਜਿਹੜੇ ਦਿੱਲੀ ਕਮੇਟੀ ਦੇ ਅਸਲੇ ਮੈਂਬਰ ਨੇ ਇਹ ਹੰਕਾਰ ਚ ਆ ਗਏ ਨੇ ਔਰ ਹੰਕਾਰ ਚ ਐਸੇ ਐਸੇ ਸਟੈਪ ਚੁੱਕ ਰਹੇ ਨੇ ਜਿਹੜੇ ਇਹਨਾਂ ਨੂੰ ਜਿਹੜੀ ਸ਼ੋਭਾ ਨਹੀਂ ਦਿੰਦੀ, ਔਰ ਜਿਹੜੇ ਜਿੱਥੇ ਸੇਵਾ ਕਰਨੀ ਸੀ, ਉਹ ਤਾਂ ਸੇਵਾ ਨੂੰ ਛੱਡ ਕੇ ਇਹ ਕਿਹੜੇ ਕੰਮ ਹੋ ਰਹੇ ਨੇ, ਇਹ ਤੁਹਾਡੇ ਸਾਹਮਣੇ ਨੇ।
ਵੀਰ ਜੀ, ਕਈ ਅਸੀਂ ਇਹਨਾਂ ਤੇ ਨਜ਼ਰ ਮਾਰਦੇ ਆ ਰਹੇ ਹਾਂ, ਇਹਨਾਂ ਦੇ ਧਾਰਮਿਕ ਕੰਮਾਂ ਤੇ ਵੀ ਨਜ਼ਰ, ਸਿੱਖੀ ਦਾ ਪ੍ਰਚਾਰ ਇੰਨਾ ਹੋਇਆ ਹੀ ਨਹੀਂ ਜਿੰਨਾ ਪੋਲਿਟਿਕਸ ਦਾ ਹੋ ਰਿਹਾ।
ਪੋਲਿਟਿਕਸ ਦਾ ਜੀ ਜੀ ਮੈਂ ਤੇ ਤੁਹਾਨੂੰ ਅ, ਸਮਝਦੇ ਸਾਰੇ ਨੇ ਗੱਲ ਨੂੰ, ਬੋਲਦਾ ਬੋਲ ਲੋਕ ਘੱਟ ਨੇ ਕਿ ਇੰਨਾ ਕਰਜ਼ਾ ਚੜਿਆ ਕਿਵੇਂ?
ਜੀ।
ਚੜਿਆ ਤੇ ਐਸੇ ਕਰਕੇ ਨਾ ਕਿ ਤੁਸੀਂ ਅ, ਜਦੋਂ ਆਪਣਾ ਗੁ- ਗੁਰੂ ਦੀ ਗੋਲਕ ਨੂੰ, ਜਦੋਂ ਗਰੀਬ, ਅਸੀਂ ਬਜ਼ੁਰਗਾਂ ਤੋਂ ਸੁਣਦੇ ਸੀ, ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਤੇ ਉਸ ਗਰੀਬ ਦੇ ਮੂੰਹ ਨੂੰ ਜਿਹੜੀ ਗੋਲਕ ਜਾਣੀ ਸੀ, ਤੁਸੀਂ ਇਲੈਕਸ਼ਨਾਂ ਯੂਜ਼ ਕੀਤੀ।
ਹੂੰ
ਇਲੈਕਸ਼ਨਾਂ 'ਚ ਤੁਸੀਂ ਵੰਡ ਕੇ ਪੈਸਾ ਖਰਚਿਆ। ਉਸ ਤੋਂ ਬਾਅਦ ਅੱਜ ਤੁਹਾਡੇ ਹਰ ਮੈਂਬਰ ਕੋਲ ਸਿਕਿਉਰਿਟੀ ਗਾਰਡ ਹੈ, ਡਰਾਈਵਰ ਹੈ, ਗੱਡੀ ਦਾ ਖਰਚਾ ਤੁਸੀਂ ਦੇ ਰਹੇ ਹੋ।
ਜੀ।
ਮੈਂ ਇਸ ਪੁੱਛਣਾ ਚਾਹੁੰਦਾ, ਤੁਹਾਡੇ ਮੈਂਬਰ ਕੀ ਐਸਾ ਕੰਮ ਕਰ ਰਹੇ ਨੇ ਕਿ ਉਹਨਾਂ ਨੂੰ ਸਿਕਿਉਰਿਟੀ ਗਾਰਡ ਦੀ ਲੋੜ ਹੈ?
ਜੀ ਜੀ ਜੀ
ਪੁਰਾਣੇ ਤੁਸੀਂ ਦਸ ਸਾਲ, ਪੰਦਰਾਂ ਸਾਲ ਪਹਿਲੇ ਤੱਕ ਤੁਸੀਂ ਮੈਂਬਰ ਦੇਖੋ, ਅੱਜ ਸਰਨਾ ਸਾਹਿਬ ਦੀ ਗੱਲ ਕਰ ਲਓ, ਅੱਜ ਤੱਕ ਇੱਕ ਪੀਐਸਓ ਨਹੀਂ ਰੱਖਿਆ ਹੋਇਆ ਉਹਨਾਂ ਨੇ।
ਨਹੀਂ ਰੱਖਿਆ, ਬਹੁਤ ਘੱਟ ਰੱਖਿਆ।
ਹਾਂ, ਨਹੀਂ, ਮੈਂ ਕਹਿਣ ਦਾ ਮਤਲਬ ਮੈਂ ਕੰਪੇਅਰ ਨਹੀਂ ਕਰ ਰਿਹਾ। ਮੈਂ ਅ, ਹਰ ਬੰਦੇ ਦੀ ਆਪਣੀ ਅ, ਚਲੋ ਇੱਕ ਮਾਈਂਡ ਸੈਟਅਪ ਹੁੰਦਾ ਹੈ, ਕਿਸੇ ਨੂੰ ਸ਼ੌਂਕ ਹੁੰਦਾ ਪੀਐਸਓ ਰੱਖਣ ਦਾ, ਨਹੀਂ ਪਰਸਨਲ ਰੱਖੋ ਨਾ ਤੁਸੀਂ ਆਪਣੇ ਖਰਚੇ ਤੇ। ਤੁਸੀਂ ਦਿੱਲੀ ਕਮੇਟੀ ਦੇ ਉੱਪਰ ਉਹਦਾ ਬਰਡਨ ਪਾਇਆ ਹੋਇਆ ਹੈ ਜਿਹੜੇ ਪੁਲਿਸ ਵਾਲੇ ਤੁਸੀਂ ਆਪਣੇ ਮੈਂਬਰਾਂ ਨੂੰ ਦਿੱਤੇ ਹੋਏ ਨੇ, ਤੇ ਕਿਉਂ ਦਿੱਤੇ ਹੋਏ ਨੇ?
ਜੀ
ਐਸਾ ਕੀ ਕੰਮ ਕਰ ਰਹੇ ਹੋ ਤੁਸੀਂ?
ਹੂੰ
ਕਿਸ ਚੀਜ਼ ਦਾ ਡਰ ਹੈ ਤੁਹਾਨੂੰ?
ਵੀਰ ਜੀ, ਮੈਨੂੰ ਇਹ ਸਮਝ ਨਹੀਂ ਆ ਰਹੀ ਵੀ ਜਦੋਂ ਤੁਸੀਂ ਆਪਣੇ ਸਿਕਿਉਰਿਟੀ ਗਾਰਡ ਰੱਖੀਆਂ, ਗੱਡੀਆਂ ਰੱਖੀਆਂ ਵਾ, ਤੁਸੀਂ ਆਪਣੇ ਇੱਥੋਂ ਉਹਦਾ ਪੈਟਰੋਲ ਦਾ ਪੈਸਾ
ਭਾਈ ਸਾਹਿਬ, ਇੱਥੇ ਤੱਕ ਕਿ ਮੈਂਬਰ ਕਿਸੇ ਗੁਰਦੁਆਰੇ ਮੱਥਾ ਟੇਕਣ ਜਾਂਦੇ ਨੇ ਨਾ, ਤੇ ਕੈਮਰਾਮੈਨ ਮੈਂਬਰ ਸਾਹਿਬ ਤੋਂ ਪਹਿਲੇ ਅੰਦਰ ਵੜ ਜਾਂਦਾ ਹੈ ਔਰ ਪਾਲਕੀ ਦੇ ਪਿੱਛੇ ਜਾ ਕੇ ਪੂਰਾ ਪੋਜ਼ ਬਣਾਉਂਦਾ, ਜੀ ਮੈਂਬਰ ਸਾਹਿਬ ਆ ਰਹੇ ਨੇ, ਮੱਥਾ ਟੇਕਣਗੇ, ਮੱਥਾ ਟੇਕ ਕੇ ਬੈਠਣਗੇ, ਕਿਹਨੂੰ ਕਿਹਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ, ਇਹ ਸਾਰਾ ਪੂਰਾ ਵੀਡੀਓ ਬਣਦਾ ਹੈ।
ਜੀ।
ਇਹ ਕੀ ਮਤਲਬ ਹੈ ਇਹਨਾਂ ਚੀਜ਼ਾਂ ਦਾ? ਤੁਸੀਂ ਕੰਸਟਰਕਟਿਵ ਕਰਕੇ ਕੁਝ ਦਿਖਾਇਆ
ਹੂੰ
ਬੱਚਿਆਂ ਵਾਸਤੇ, ਸਿੱਖੀ ਵਾਸਤੇ, ਪ੍ਰਚਾਰ ਵਾਸਤੇ? ਮੈਂ ਨਹੀਂ ਕਹਿੰਦਾ ਕਿ ਹਰ ਕੋਈ ਮਾੜਾ ਹੈ, ਲੇਕਿਨ ਗੰਦੀ ਮਛਲੀ ਤਲਾਬ ਨੂੰ ਗੰਦਾ ਕਰਦੀ ਹੈ ਔਰ ਸਾਰੀ ਮਛਲੀਆਂ ਗੰਦਿਆਂ ਨਾਲ ਜਿਹੜੀਆਂ ਨਜ਼ਰ ਆਉਂਦੀਆਂ ਨੇ, ਤੇ ਗੰਦੀ ਮਛਲੀਆਂ ਨੂੰ ਪਛਾਣਨਾ ਪਏਗਾ ਕਿਹਦੇ ਕਾਰਨ ਇਹ ਸਭ ਕੰਮ ਹੋ ਰਹੇ ਨੇ। ਸੰਗਤ, ਮੇਰੇ ਹਿਸਾਬ ਨਾਲ ਸੰਗਤ ਸਭ ਦੇਖ ਦੇਖ ਚੁੱਕੀ ਹੈ, ਸਮਝ ਚੁੱਕੀ ਹੈ।
ਕੀ ਲੱਗਦਾ ਹੈ ਕਿ
ਇੱਕ ਜਿਹੜਾ ਗੱਲ ਇਹਨਾਂ ਨੇ ਮੈਨੂੰ ਕੱਲ, ਅਵਤਾਰ ਸਿੰਘ ਜਿਹੜਾ ਸਾਡਾ ਵੀਰ ਜਿਹੜੀ ਗੱਲ ਕਰ ਰਿਹਾ ਸੀ, ਹੰਕਾਰ ਦਾ ਲੈਵਲ ਦੇਖੋ ਤੁਸੀਂ ਕਿੱਥੇ ਤੱਕ ਹੈ ਕਿ ਉਹਨਾਂ ਨੇ ਇੱਕ ਗੱਲ ਐਸੀ ਕੀਤੀ ਕਿ ਅਹ, ਮੈਨੂੰ ਇਹ ਵੀ ਸੁਣਨ ਨੂੰ ਆਇਆ ਜੀ ਕਿ ਲੁਬਾਣੇ ਹੈਗੇ ਨੇ, ਲਾ- ਲਾਲਚੀ ਲੁਬਾਣੇ ਨੇ, ਇਹ ਠੋਕੋ ਸਾਲਿਆਂ ਨੂੰ।
ਹਾਂ ਜੀ। ਜੀ
ਹੰਕਾਰ ਦਾ ਲੈਵਲ ਦੇਖੋ ਤੁਸੀਂ। ਤੁਸੀਂ ਉਹ ਲੁਬਾਣਿਆਂ ਨੂੰ ਭੁੱਲ ਗਏ, ਉਹ ਮੱਖਣ ਸ਼ਾਹ ਲੁਬਾਣੇ ਨੂੰ ਭੁੱਲ ਗਏ ਜਿਹੜਾ ਤੁਸੀਂ ਬ- ਬਾਬਾ ਬਕਾਲੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸੇਵਾ ਲਿੱਤੀ ਹੈ।
ਜੀ
ਔਰ ਉਹ ਅਸੀਂ ਜਿਹੜਾ ਸੋਚਨੇ ਆ, ਸੁਣਿਆ ਨਾ, ਇਹ ਇਤਿਹਾਸ ਬੜਾ ਛੋਟਾ ਹੈ। ਪੰਜ ਸੌ ਤੋਂ ਉੱਪਰ ਅੰਗ ਰੱਖਿਅਕ ਉਸ ਵੇਲੇ ਮੱਖਣ ਸ਼ਾਹ ਲੁਬਾਣੇ ਕੋਲ ਹੈਗਾ ਸੀ, ਜਿੱਥੇ ਬ- ਅ, ਬਾਬਾ ਬਕਾਲੇ ਗੋਲੀ ਚੱਲੀ ਏ, ਤੀਰ ਮਲੀਆਂ ਨਾਲ ਝਗੜਾ ਹੋਇਆ ਹੈ।
ਜੀ। ਜੀ ਜੀ
ਤੇ ਇਹ ਇਤਿਹਾਸ ਵੀ ਅਸੀਂ ਜਾਣ- ਜਾਣਦੇ ਆ ਨਾ।
ਜੀ।
ਤੇ ਤੁਸੀਂ ਉਸ ਮੱਖਣ ਸ਼ਾਹ ਲੁਬਾਣੇ ਨੂੰ ਤੁਸੀਂ ਅਹ, ਦੇ ਵਾਰਸਾਂ ਨੂੰ ਤੁਸੀਂ ਕੀ ਕਹਿ ਰਹੇ ਹੋ, ਇਹ ਚੋਰ ਨੇ, ਭੁੱਖੇ ਨੇ, ਠੋਕੋ ਸਾਲਿਆਂ ਨੂੰ?
ਜੀ।
ਕੀ ਮਤਲਬ ਹੈ ਇਸ ਗੱਲ ਦਾ?
ਵੀਰ ਜੀ, ਲੱਗਦਾ ਹੈ ਕਿ ਸਾਡੇ ਜਿਹੜੇ ਮੈਂਬਰ ਸਾਹਿਬਾਨ ਹੈ, ਉਹ ਕਿੰਨੇ ਕੁ ਪੜ੍ਹੇ ਲਿਖੇ ਹੋਣਗੇ, ਜਿਹੜੇ ਕਿ ਸਕੂਲਾਂ ਦੇ ਉਹ ਚੇਅਰਮੈਨ?
ਇਹ ਤੇ ਜੀ ਅਹ, ਬਹੁਤ ਅਨਫੋਰਚੂਨੇਟ ਹੈ ਕਿ ਜਿਹੜਾ ਬੰਦਾ ਅਹ, ਕਈ ਐਸੇ ਬੰਦੇ ਨੇ ਜਿਹੜੇ ਪਾਠ ਵੀ ਨਹੀਂ, ਜਪਜੀ ਸਾਹਿਬ ਦਾ ਪਾਠ ਵੀ ਨਹੀਂ ਕਰ ਸਕਦੇ। ਉਹਨਾਂ ਨੂੰ ਕਹੋ ਜੀ ਆਹ, ਅ, ਹੁਕਮਨਾਮਾ ਲੈ ਲਓ ਦ- ਮਹਾਰਾਜ ਤੋਂ, ਇਹ ਹੁਕਮਨਾਮਾ ਲੈ ਲੈਣ, ਮੈਂ ਐਸੇ ਦੇ ਨਾਮ ਦਿਖਾ ਦਿਆਂਗਾ, ਅ, ਟੰਗਾ ਥੱਲੋਂ ਨਿਕਲ ਜਾਵਾਂਗਾ ਤੁਹਾਡੀ ਕਿ ਤੁਸੀਂ ਇਹ ਉਹ ਹੁਕਮਨਾਮਾ ਨਹੀਂ ਲੈ ਸਕਦੇ, ਅੱਜ ਮੈਂਬਰ ਬਣੇ ਨੇ। ਤੇ ਇਹਨਾਂ ਨੇ ਕੀ ਸਿੱਖੀ ਦਾ ਪ੍ਰਚਾਰ ਕਰਨਾ ਹੈ, ਕੀ ਬੱਚਿਆਂ ਦਾ ਸਵਾਰਨਾ ਹੈ, ਕੀ ਪੜ੍ਹੇ ਪੜ੍ਹੇ ਲਿਖੀ ਗੱਲ? ਤੁਸੀਂ ਤੇ ਬਹੁਤ ਵੱਡੀ ਗੱਲ ਕਰਤੀ ਹੈ, ਗੁਰਦੁਆਰੇ ਦੀ ਅ, ਰਹਿਤ ਮਰਿਆਦਾ ਨਹੀਂ ਪੂਰੀ ਰੱਖ ਸਕਦੇ।
ਇਹ ਸਾਨੂੰ ਸ਼ਿਕਾਇਤਾਂ ਮਿਲੀਆਂ ਵੀ ਹੈ, ਅਸੀਂ ਉਹਦੇ ਤੇ ਗੱਲ ਨਹੀਂ ਕਰਨਾ ਚਾਹੁੰਦੇ ਸੀ, ਇਸ ਕਰਕੇ ਨਹੀਂ ਕਰਨਾ ਚਾਹੁੰਦੇ ਵੀ।
ਮੈਂ ਵੀ ਨਹੀਂ ਚਾਹੁੰਦਾ ਕਰਨੀ ਕਿਉਂਕਿ ਇਹ ਆਪਣਾ ਢਿੱਡ ਚੱਕੋ ਤੇ ਅ, ਆਪ ਹੀ ਨੰਗੇ ਹੁੰਦੇ ਆ, ਹੈਗੇ ਸਾਰੇ ਸਿੱਖ ਭਰਾ ਹੀ ਆ ਅਸੀਂ, ਲੇਕਿਨ ਜਦੋਂ ਪਾਣੀ ਉੱਚਾ ਨਿਕਲ ਜਾਂਦਾ ਨਾ ਤੇ ਅੱਖਾਂ ਬੰਦ ਕੀਤੀਆਂ ਨਹੀਂ ਜਾਂਦੀਆਂ।
ਹਾਂ ਜੀ ਜੀ। ਕੀ ਲੱਗਦਾ ਕਿ ਇਹ ਕਮੇਟੀ ਨੂੰ?
ਅੱਖਾਂ ਬੰਦ ਕਰਕੇ ਬਿੱਲੀ ਦੂਰ ਨਹੀਂ ਜਾਂਦੀ, ਅੱਖਾਂ ਬੰਦ ਕਰਕੇ ਬਿੱਲੀ ਦੂਰ ਨਹੀਂ ਜਾਂਦੀ, ਬਿੱਲੀ ਉੱਥੇ ਹੀ ਹੁੰਦੀ ਹੈ।
ਜੀ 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 ਬਿੱਲੀ ਉੱਤੇ।
ਤੇ ਸਾਨੂੰ ਅੱਖਾਂ ਖੋਲ ਖੋਲ੍ਹਣੀਆਂ ਪੈਣਗੀਆਂ ਸੰਗਤ ਨੂੰ, ਤੇ ਦੇਖਣਾ ਪਏਗਾ, ਗਲਤ ਨੂੰ ਗਲਤ, ਸਹੀ ਨੂੰ ਸਹੀ ਕਹਿਣਾ ਪਏਗਾ।
ਤੇ ਕੀ ਲੱਗਦਾ ਕਿ ਜਿਹੜੀਆਂ ਸਾਡੀਆਂ ਗਲਤੀਆਂ ਉਹਨਾਂ ਨੂੰ ਸਵੀਕਾਰ ਕਰਨਾ ਚਾਹੀਦਾ?
ਉਹ ਸਰਕਾਰ ਕਰਨ ਵਾਲਾ ਵੱਡਾ ਹੈ, ਜੋ ਕਰ ਜੇ ਉਹ ਵੱਡਾ ਹੈ, ਲੇਕਿਨ ਜਿਹੜੀ ਹਉਮੈ ਤੇ ਅ, ਜਿਹੜੀ ਅੰਦਰ ਪ੍ਰਵਿਰਤੀ ਬਣ ਗਈ ਹੈ ਕਿਸੇ ਦੀ, ਤੇ ਉਹ ਸੁੱਤੇ ਨੂੰ ਤਾਂ ਜਗਾ ਸਕਦੇ ਹੋ, ਜਿਹੜਾ ਸੌਣ ਦੀ ਐਕਟਿੰਗ ਕਰ ਰਿਹਾ ਉਹਨੂੰ ਨਹੀਂ ਜਗਾ ਸਕਦੇ।
ਵੀਰ ਜੀ, ਕੀ ਲੱਗਦਾ ਕਿ ਆਉਣ ਵਾਲੀ ਚੁਣਾਵ ਜਿਹੜਾ ਆ ਰਿਹਾ ਸਾਡੇ ਕੋਲੋਂ, ਸਰਕਾਰ ਨੇ ਖੁਦ ਇਹਨਾਂ ਨੂੰ ਚਿੱਠੀਆਂ ਪਾਤੀਆਂ ਵੀ ਜੇ ਤੁਸੀਂ ਨਹੀਂ ਕਰਾਇਆ ਤਾਂ ਅਸੀਂ ਕਰਾ ਦਾਂਗੇ। ਇਹਨਾਂ ਨੂੰ ਸਰਕਾਰ ਤੋਂ ਕੋਰਟ ਤੋਂ ਵੀ ਫੈਸਲੇ ਆਏ ਆ। ਕੀ ਲੱਗਦਾ ਕਿ ਜਿੰਨਾ ਵੀ ਜਲਦੀ ਹੋ ਸਕੇ ਇਹ ਚੁਣਾਵ ਹੋ ਜਾਣਾ ਚਾਹੀਦਾ ਦਿੱਲੀ ਦਾ?
ਮੈਂ ਤੇ ਜੀ ਪਿੱਛੇ ਜਦੋਂ ਇਹ ਕੋਰਟ ਦੇ ਆਰਡਰ ਆਏ ਨੇ ਤੇ ਇੱਕ ਵਾਰ ਹਵਾ ਬੰਨੀ ਸੀ ਕਿ ਇਲੈਕਸ਼ਨ ਜ਼ਰੂਰ ਹੋਣੇ ਨੇ। ਮੈਂ ਹੁਣ ਦਸ ਬਾਰਾਂ ਦਿਨਾਂ ਤੋਂ ਫਿਰ ਸੁਣਨ ਨੂੰ ਇਹੀ ਮਿਲ ਰਿਹਾ ਕਿ ਜਿਹੜੇ ਇਹਨਾਂ ਦੇ ਬੰਦੇ ਨੇ ਕਹਿ ਰਹੇ ਨੇ ਇਲੈਕਸ਼ਨ ਤੇ ਅ, ਦੇਖਾਂਗੇ ਜਦੋਂ ਹੋਣਗੇ ਹੋਣਗੇ, ਇਲੈਕਸ਼ਨ ਨਹੀਂ ਛੇਤੀ ਨਹੀਂ ਹੋਣ ਲੱਗੇ।
ਕਿਆ ਇਹ ਕੋਰਟ ਤੋਂ ਬੜੇ ਆ?
ਬਸ ਐ ਹੁਣ ਤੂੰ ਸੰਗਤ ਦੇਖੇ ਨਾ ਕਿ ਕੋਰਟ ਤੋਂ ਵੱਡੇ ਹੋ ਗਏ, ਸਭ ਤੋਂ ਵੱਡੀ ਗੱਲ ਗੁਰੂ ਸਾਹਿਬ ਤੋਂ ਅੱਗੇ ਹੋ ਗਏ। ਗੁਰੂ ਸਾਹਿਬ ਦੇ ਉੱਪਰ ਕਾਬਜ ਤੇ ਧੀਰ ਮੱਲੀਏ ਬਣ ਗਏ ਨੇ, ਧੀਰ ਮੱਲੀਏ ਬਣ ਗਏ ਨੇ, ਜਿਹੜੇ ਪੋਥੀ ਨੂੰ ਧੀਰ ਮੱਲੀਆਂ ਨੇ ਕਬਜ਼ੇ 'ਚ ਲੈ ਲਈ ਸੀ ਤੇ ਅੱਜ ਇਹ ਕ- ਕਬਜ਼ੇ ਕਰਨਾ ਚਾਹੁੰਦੇ ਨੇ, ਇਹ ਮਹੰਤ ਬਣ ਗਏ ਨੇ ਤੇ, ਤੇ ਸੰਗਤ ਵੇਖੇਗੀ ਨਾ।
ਤੇ ਆਉਣ ਵਾਲਾ ਸਮਾਂ ਜਿਹੜਾ ਹੈਗਾ ਇਹਨਾਂ ਮਹੰਤਾਂ ਵਾਸਤੇ ਲੱਗਦਾ ਕਿ ਗੁਰਦੁਆਰੇ ਦੇ ਦਰਵਾਜ਼ੇ ਇਹਨਾਂ ਲਈ ਬੰਦ ਹੋਣ?
ਮੈਨੂੰ ਲੱਗਦਾ ਹੈ ਕਿ ਜੀ ਗੁਰੂ ਸਾਹਿਬ ਸੰਮਤ ਬਖਸ਼ਣਗੇ, ਗੁਰੂ ਸਾਹਿਬ ਬਾਂਹ ਫੜਨਗੇ ਔਰ ਗੁਰੂ ਕਰਮ ਕਰਾਣਾ ਕਰਾਵਣ ਆਪ। ਦਿੱਲੀ ਨੂੰ ਜੇ ਕੋਈ ਹੁਣ ਸ- ਠੀਕ ਕਰ ਸਕਦਾ ਹੈ, ਇਹਦੀ ਤੋਂ ਹਾਲਤ ਸੁਧਾਰ ਸਕਦਾ ਹੈ, ਤਾਂ ਸਿੱਖ ਸੰਗਤ ਹੈ, ਦਿੱਲੀ ਦੀ ਸੰਗਤ ਹੈ, ਔਰ ਗੁਰੂ ਸਾਹਿਬ ਜਿਹੜੀ ਬਿਲਕੁਲ ਰਹਿਮਤ ਕਰਨਗੇ ਕਿ ਦਿੱਲੀ ਸੰਗਤ ਨੂੰ ਸੋਝੀ ਆਏਗੀ।
ਬਹੁਤ ਬਹੁਤ ਸ਼ੁਕਰੀਆ ਸਾਡੇ ਜਥੇਦਾਰ ਟੀਵੀ ਨਾਲ ਗੱਲਬਾਤ ਕਰਨ ਤੇ।
ਬਹੁਤ ਬਹੁਤ ਧੰਨਵਾਦ ਜੀ ਪਿੰਕਾ ਵੀਰ ਜੀ, ਆਪ ਜੀ ਨੇ ਅ, ਬੜਾ ਮਾਣ ਬਖਸ਼ਿਆ ਕਿ ਆਪਣੇ ਚੈਨਲ ਤੇ ਇਸ ਤਰ੍ਹਾਂ ਬੁਲਾਇਆ ਮੈਨੂੰ। ਅੱਗੇ ਵੀ ਜਿੱਥੇ ਕਹੋਗੇ ਮੈਂ ਹਾਜ਼ਰ ਹੋਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਜੀ ਪ੍ਰੀਤ ਵਿਹਾਰ ਤੋਂ, ਐਕਟਿਵ ਨੇ ਹਰ ਗੱਲ ਕੇ ਲਈ, ਹਰ ਸੋਚ ਕੇ ਲਈ ਔਰ ਆਪਣੇ ਕੰਮਾਂ ਵਾਸਤੇ ਵੀ। ਵੀ ਸਿੱਖ ਧਰਮ ਦੇ ਵਿੱਚ ਜਿਹੜੀ ਇਹ ਹਵਾ ਚੱਲ ਰਹੀ ਹੈ, ਪਰਮਾਤਮਾ ਕਰੇ ਇਹ ਠੀਕ ਹੋਵੇ, ਚੁਣਾਵ ਹੋਣ, ਅੱਛੇ ਤੋਂ ਅੱਛੇ ਨੌਜਵਾਨ ਵਰਗ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਨੂੰ ਚੁਣ ਕੇ ਆਉਣ। ਇਹ ਜਿਹੜੀਆਂ ਅਫਵਾਹਾਂ ਗੰਦੀਆਂ ਉੱਠਦੀਆਂ, ਇਹ ਨਾ ਉੱਠਣ। ਸਾਡੇ ਨਾਲ ਬਣੇ ਰਹੋ ਤੁਸੀਂ, ਅੱਗੇ ਅਸੀਂ ਫਿਰ ਤੁਹਾਨੂੰ ਮਿਲਾਂਗੇ। ਮੈਂ ਹੁਸ਼ਨੇਕ ਸਿੰਘ ਪਿੰਕਾ, ਜਥੇਦਾਰ ਟੀਵੀ, ਦਿੱਲੀ ਤੋਂ।
ਤੇ ਕਿੱਥੇ ਤੱਕ ਇਹ ਸਤਰ ਆ ਕੇ ਜਿਹੜੀ ਦਿੱਲੀ ਕਮੇਟੀ ਵਾਲੇ ਡਿੱਗ ਪਏ ਨੇ। ਮੈਂ ਅ, ਮਤਲਬ ਇੱਕ ਵਾਰ ਸ਼ਰਮ ਆ ਜਾਂਦੀ ਹੈ ਕਿ ਅਸੀਂ ਦਿੱਲੀ ਦੀ ਕਮੇਟੀ ਨਾਲ ਜੁਆਇਨ ਹੈਗੇ, ਦਿੱਲੀ ਸੰਗਤ ਨਾਲ ਅਸੀਂ ਐਸੋਸੀਏਟ ਹੈਗੇ ਆ, ਤੇ ਅਸੀਂ ਕਿਹੜੇ ਸਤਰ ਤੇ ਆ ਕੇ ਡਿੱਗ ਪਏ ਹਾਂ।
ਕੀ ਲੱਗਦਾ ਵੀਰ ਜੀ ਵੀ ਆਉਣ ਵਾਲਾ ਜਿਹੜਾ ਭਵਿੱਖ ਹੈ, ਸਾਡੀ ਆਉਣ ਵਾਲੀ ਪਨੀਰੀ ਕਿਆ ਸਾਨੂੰ ਇਹੋ ਜਿਹੇ ਕੰਮਾਂ ਤੋਂ ਮਾਫ ਕਰੇ?
ਮੈਂ ਤੇ ਕਹਿੰਦਾ ਸਾਨੂੰ ਅਗਲੀ ਪਨੀਰੀ ਤੋਂ ਜਾਣ ਤੋਂ ਪਹਿਲੇ ਅੱਜ ਸਾਡਾ ਸੰਭਾਲ ਲਈਏ, ਕਿਉਂਕਿ ਅਸੀਂ ਪਿੱਛੇ ਫਰਵਰੀ ਵਿੱਚ ਨਨਕਾਣਾ ਸਾਕੇ ਦਾ ਦਿਹਾੜਾ ਅਸੀਂ ਯਾਦ ਕੀਤਾ ਹੈ।
ਜੀ।
ਅਸੀਂ ਉਹ ਤੋਂ ਕੀ ਸਿੱਖਿਆ ਹੈ?
ਜੀ।
ਕਹਿਣ ਦਾ ਭਾਵ ਕੀ ਹੈ ਕਿ ਤੁਸੀਂ ਨਨਕਾਣਾ ਸਾਕੇ ਤੇ ਜਦੋਂ ਅਹ, ਮਹੰਤਾਂ ਤੋਂ ਛੁਡਾਇਆ ਔਰ ਕਿਹੜਾ ਵੱਡੇ ਸਾਕੇ ਹੋ ਗਏ, ਸ਼ਹੀਦੀਆਂ ਹੋ ਗਈਆਂ, ਅਸੀਂ ਉਸ ਲੈਵਲ ਤਾਂ ਅਸੀਂ ਵੇਟ ਕਰ ਰਹੇ ਹਾਂ।
ਜੀ।
ਅੱਜ ਜਿਹੜੇ ਮਹੰਤ ਅ, ਔਰ ਨਰੈਣੂ ਜਿਹੜੇ ਕਬ- ਕਾਬਜ ਹੋ ਗਏ ਨੇ ਦਿੱਲੀ ਕਮੇਟੀ ਤੇ, ਅਸੀਂ ਉਸ ਚੀਜ਼ ਦਾ ਵੇਟ ਕਰ ਰਹੇ ਹਾਂ ਕਿ ਉਹ ਮਾਹੌਲ ਦੁਬਾਰਾ ਕ੍ਰੀਏਟ ਹੋ ਜਾਏ। ਅਸੀਂ ਉਸ ਤੋਂ ਪਹਿਲੇ ਕਿਉਂ ਨਹੀਂ ਸੰਭਲ ਸਕਦੇ? ਕਿਉਂ ਨਹੀਂ ਅਸੀਂ ਜਿਹੜੇ ਮਹੰਤ ਕਾਬਜ ਹੋ ਗਏ ਨੇ, ਅਸੀਂ ਉਹਨਾਂ ਨੂੰ ਚੱਕ ਕੇ ਪਰੇ ਮਾਰ ਸਕਦੇ? ਸੰਗਤ ਸਮਰੱਥ ਹੈ। ਸੰਗਤ ਜਿਹੜੀ ਹੈ, ਜੇ ਇਹਨਾਂ ਨੂੰ ਬਣਾਇਆ ਤਾਂ ਸੰਗਤ ਉਹਨਾਂ ਨੂੰ ਉਤਾਰ ਵੀ ਸਕਦੀ ਹੈ, ਤਾਂ ਸੰਗਤ ਨੂੰ ਅੱਗੇ ਆਉਣਾ ਚਾਹੀਦਾ ਹੈ। ਮੇਰੀ ਆਪ ਜੀ ਦੇ ਚੈਨਲ ਦੇ ਮਾਧਿਅਮ ਤੇ ਮੇਰੀ ਬੇਨਤੀ ਹੈ ਦਿੱਲੀ ਸੰਗਤ ਅੱਗੇ ਕਿ ਜਿੱਥੇ ਵਿਗੜਨਾ ਸੀ ਵਿਗੜ ਗਿਆ, ਅੱਗੇ ਹੋਰ ਨਾ ਵਿਗੜੇ, ਤੇ ਇਸ ਚੀਜ਼ ਨੂੰ ਦਿੱਲੀ ਤੋਂ ਸੰਗਤ ਜਿਹੜੀ ਅੱਗੇ ਆਏ ਔਰ ਦੱਸੇ ਕਿ ਗੁਰੂ ਦਾ ਪ੍ਰਤੀ ਜ਼ਿੰਮੇਵਾਰੀਆਂ ਕੀ ਨੇ।
ਜੀ।
ਸਕੂਲ ਕਾਲਜਾਂ ਦੇ ਹੁਣ ਕੋਰਟ ਦਾ ਕਾ- ਕੇਸ ਤੁਸੀਂ ਦੇਖ ਰਹੇ ਹੋ, ਕਿੱਥੇ ਤੱਕ ਆ ਕੇ ਕਰਜ਼ੇ ਦਿੱਤੇ।
ਜੀ ਜੀ।
ਅਹ ਸਰਨਾ ਸਾਹਿਬ ਕਹਿੰਦੇ ਨੇ ਅਸੀਂ ਸਵਾ ਸੌ ਕਰੋੜ ਛੱਡ ਕੇ ਗਏ ਸੀ, ਇਹ ਚਾਰ ਸੌ ਕਰੋੜ ਰੁਪਏ ਦੇ ਤੇ ਇਹਨਾਂ ਨੇ ਜਿਹੜੀ ਸੈਲਰੀਜ਼ ਜਿਹੜੀਆਂ ਡਿਊ ਕਰ ਰਹੇ ਨੇ, ਫਿਰ ਜਗ੍ਹਾ ਵੇਚਣ ਦੀ ਗੱਲ ਆ ਗਈ।
ਜੀ। ਜੀ, ਜੀ। ਜੀ।
ਮਤਲਬ ਕਿੱਥੇ ਕਿੱਥੇ ਰਾਤਾਂ ਦੀ ਜਿਹੜੀ ਨੀਂਦ, ਇੱਕ ਜਿਹੜਾ ਗੁਰਸਿੱਖ ਨੂੰ ਪਿਆਰ, ਗੁਰਸਿੱਖ ਹੈ ਔਰ ਗੁਰੂ ਨੂੰ ਸ- ਅਹ ਸਮਰਪਿਤ ਹੈ, ਗੁਰੂ ਨਾਲ ਪਿਆਰ ਕਰਦਾ ਹੈ, ਉਹਦੇ ਵਾਸਤੇ ਰਾਤਾਂ ਦੀ ਨੀਂਦ ਨੀਂਦ ਉਡਣ ਵਾਲੀ ਗੱਲ ਹੈ।
ਵੀਰ ਜੀ, ਮੇਰੇ ਦਿਲ 'ਚ ਵਾਰ-ਵਾਰ ਇੱਕ ਖਿਆਲ ਆ ਰਿਹਾ ਵਾ, ਵਿਚਾਰ ਵੀ ਆ ਰਿਹਾ ਵੀ ਕਿਆ ਸਿੱਖੀ ਦਾ ਇਹੀ ਕੰਮ ਰਹਿ ਗਿਆ, ਅਸੀਂ ਰਹਿ ਗਏ ਸੀ ਬਦਨਾਮ ਹੋਣ ਨੂੰ, ਜਾਂ ਇਹਨਾਂ ਨੂੰ ਆਪਣੇ ਆਪ ਨੂੰ ਸੁਧਾਰ ਲੈਣਾ ਚਾਹੀਦਾ, ਜਾਂ ਫਿਰ ਇਹਨਾਂ ਨੂੰ ਇਹਨਾਂ ਚੀਜ਼ਾਂ ਤੋਂ, ਅਹੁਦਿਆਂ ਤੋਂ ਹਟ ਜਾਣਾ ਚਾਹੀਦਾ?
ਵੀਰ ਜੀ, ਅਹ, ਹੰਕਾਰ ਔਰ ਅਹ, ਜਿਹੜੀ ਹੈ ਜਿਹਨੂੰ ਅਸੀਂ ਕਹਿੰਦੇ ਆ ਸਾਡੀ ਅਹ, ਫਰਕ ਹੈ। ਹੰਕਾਰਿਆ ਜਿਹੜਾ ਬੰਦਾ ਹੈ, ਉਹ ਉਹਨੂੰ ਅਹ, ਯਕੀਨ ਹੋ ਜਾਂਦਾ ਹੈ ਕਿ ਮੈਂ ਜੋ ਕਰ ਰਿਹਾ ਠੀਕ ਕਰ ਰਿਹਾ। ਤੇ ਮੈਂ ਸਮਝ ਸਮਝਦਾ ਵਾਂ ਜਿਹੜੇ ਦਿੱਲੀ ਕਮੇਟੀ ਦੇ ਅਸਲੇ ਮੈਂਬਰ ਨੇ, ਇਹ ਹੰਕਾਰ ਚ ਆ ਗਏ ਨੇ ਔਰ ਹੰਕਾਰ ਚ ਐਸੇ ਐਸੇ ਸਟੈਪ ਚੁੱਕ ਰਹੇ ਨੇ ਜਿਹੜੇ ਇਹਨਾਂ ਨੂੰ ਜਿਹੜੀ ਸ਼ੋਭਾ ਨਹੀਂ ਦਿੰਦੀ, ਔਰ ਅਹ, ਜਿਹੜੇ ਜਿੱਥੇ ਸੇਵਾ ਕਰਨੀ ਸੀ ਉਹ ਤਾਂ ਸੇਵਾ ਨੂੰ ਛੱਡ ਕੇ ਇਹ ਕਿਹੜੇ ਕੰਮ ਹੋ ਰਹੇ ਨੇ, ਇਹ ਤੁਹਾਡੇ ਸਾਹਮਣੇ ਨੇ।
ਵੀਰ ਜੀ, ਕਈ ਅਸੀਂ ਇਹਨਾਂ ਤੇ ਨਜ਼ਰ ਮਾਰਦੇ ਆ ਰਹੇ ਹਾਂ, ਇਹਨਾਂ ਦੇ ਧਾਰਮਿਕ ਕੰਮਾਂ ਤੇ ਵੀ ਨਜ਼ਰ, ਸਿੱਖੀ ਦਾ ਤਾਂ ਪ੍ਰਚਾਰ ਇੰਨਾ ਹੋਇਆ ਹੀ ਨਹੀਂ ਜਿੰਨਾ ਇਹ ਪੋਲਿਟਿਕਸ ਦਾ ਹੋ ਰਿਹਾ।
ਪੋਲਿਟਿਕਸ ਦਾ ਜੀ ਜੀ ਮੈਂ ਤੇ ਤੁਹਾਨੂੰ ਅਹ, ਸਮਝਦੇ ਸਾਰੇ ਨੇ ਗੱਲ ਨੂੰ, ਬੋਲਦਾ ਬੋਲ ਲੋਕ ਘੱਟ ਨੇ ਕਿ ਇੰਨਾ ਕਰਜ਼ਾ ਚੜਿਆ ਕਿਵੇਂ?
ਜੀ।
ਚੜਿਆ ਤੇ ਐਸੇ ਕਰਕੇ ਨਾ ਕਿ ਤੁਸੀਂ ਅਹ, ਜਦੋਂ ਆਪਣਾ ਗੁ- ਗੁ- ਗੁਰੂ ਦੀ ਗੋਲਕ ਨੂੰ, ਜਦੋਂ ਗਰੀਬ ਨੂੰ, ਅਸੀਂ ਬਜ਼ੁਰਗਾਂ ਤੋਂ ਸੁਣਦੇ ਸੀ, ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਤੇ ਉਸ ਗਰੀਬ ਦੇ ਮੂੰਹ ਨੂੰ ਜਿਹੜੀ ਗੋਲਕ ਜਾਣੀ ਸੀ, ਤੁਸੀਂ ਇਲੈਕਸ਼ਨਾਂ ਯੂਜ਼ ਕੀਤੀ। ਇਲੈਕਸ਼ਨਾਂ 'ਚ ਤੁਸੀਂ ਵੰਡ ਕੇ ਪੈਸਾ ਖਰਚਿਆ। ਉਸ ਤੋਂ ਬਾਅਦ ਅੱਜ ਤੁਹਾਡੇ ਹਰ ਮੈਂਬਰ ਕੋਲ ਸਿਕਿਉਰਿਟੀ ਗਾਰਡ ਹੈ, ਡਰਾਈਵਰ ਹੈ, ਗੱਡੀ ਦਾ ਖਰਚਾ ਤੁਸੀਂ ਦੇ ਰਹੇ ਹੋ।
ਜੀ
ਮੈਂ ਇਸ ਪੁੱਛਣਾ ਚਾਹੁੰਦਾ, ਤੁਹਾਡੇ ਮੈਂਬਰ ਕੀ ਐਸਾ ਕੰਮ ਕਰ ਰਹੇ ਨੇ ਕਿ ਉਹਨਾਂ ਨੂੰ ਸਿਕਿਉਰਿਟੀ ਗਾਰਡ ਦੀ ਲੋੜ ਹੈ?
ਜੀ ਜੀ ਜੀ
ਪੁਰਾਣੇ ਤੁਸੀਂ ਦਸ ਸਾਲ ਪੰਦਰਾਂ ਸਾਲ ਪਹਿਲੇ ਤੱਕ ਤੁਸੀਂ ਮੈਂਬਰ ਦੇਖੋ, ਅੱਜ ਸਰਨਾ ਸਾਹਿਬ ਦੀ ਗੱਲ ਕਰ ਲਓ, ਅੱਜ ਤੱਕ ਇੱਕ ਪੀਐਸਓ ਨਹੀਂ ਰੱਖਿਆ ਹੋਇਆ ਉਹਨਾਂ ਨੇ।
ਨਹੀਂ ਰੱਖਿਆ, ਬਹੁਤ ਘੱਟ ਰੱਖਦੇ।
ਹਾਂ, ਨਹੀਂ, ਮੈਂ ਕਹਿਣ ਦਾ ਮਤਲਬ ਮੈਂ ਕੰਪੇਅਰ ਨਹੀਂ ਕਰ ਰਿਹਾ। ਮੈਂ ਅ, ਹਰ ਬੰਦੇ ਦੀ ਆਪਣੀ ਅ, ਚਲੋ ਇੱਕ ਮਾਈਂਡ ਸੈਟਅਪ ਹੁੰਦਾ ਹੈ, ਕਿਸੇ ਨੂੰ ਸ਼ੌਂਕ ਹੁੰਦਾ ਪੀਐਸਓ ਰੱਖਣ ਦਾ, ਨਹੀਂ ਪਰਸਨਲ ਰੱਖੋ ਨਾ ਤੁਸੀਂ ਆਪਣੇ ਖਰਚੇ ਤੇ।
ਹੂੰ ਹੂੰ
ਤੁਸੀਂ ਦਿੱਲੀ ਕਮੇਟੀ ਦੇ ਉੱਪਰ ਉਹਦਾ ਬਰਡਨ ਪਾਇਆ ਹੋਇਆ ਹੈ, ਜਿਹੜੇ ਪੁਲਿਸ ਵਾਲੇ ਤੁਸੀਂ ਆਪਣੇ ਮੈਂਬਰਾਂ ਨੂੰ ਦਿੱਤੇ ਹੋਏ ਨੇ, ਤੇ ਕਿਉਂ ਦਿੱਤੇ ਹੋਏ ਨੇ?
ਜੀ ਹੂੰ
ਐਸਾ ਕੀ ਕੰਮ ਕਰ ਰਹੇ ਹੋ ਤੁਸੀਂ?
ਹੂੰ
ਕਿਸ ਚੀਜ਼ ਦਾ ਡਰ ਹੈ ਤੁਹਾਨੂੰ?
ਵੀਰ ਜੀ, ਮੈਨੂੰ ਇਹ ਸਮਝ ਨਹੀਂ ਆ ਰਹੀ ਵੀ ਜਦੋਂ ਤੁਸੀਂ ਆਪਣੇ ਸਿਕਿਉਰਿਟੀ ਗਾਰਡ ਰੱਖੀਆਂ, ਗੱਡੀਆਂ ਰੱਖੀਆਂ ਵਾ, ਤੁਸੀਂ ਆਪਣੇ ਇੱਥੋਂ ਉਹਦਾ ਪੈਟਰੋਲ ਦਾ ਪੈਸਾ ਵੀ ਲੈਂਦਾ।
ਭਾਈ ਸਾਹਿਬ, ਇੱਥੇ ਤੱਕ ਕਿ ਮੈਂਬਰ ਕਿਸੇ ਗੁਰਦੁਆਰੇ ਮੱਥਾ ਟੇਕਣ ਜਾਂਦੇ ਨੇ ਨਾ, ਤੇ ਕੈਮਰਾਮੈਨ ਮੈਂਬਰ ਸਾਹਿਬ ਤੋਂ ਪਹਿਲੇ ਅੰਦਰ ਵੜ ਜਾਂਦਾ ਹੈ ਔਰ ਪਾਲਕੀ ਦੇ ਪਿੱਛੇ ਜਾ ਕੇ ਪੂਰਾ ਪੋਜ਼ ਬਣਾਉਂਦਾ, ਜੀ ਮੈਂਬਰ ਸਾਹਿਬ ਆ ਰਹੇ ਨੇ, ਮੱਥਾ ਟੇਕਣਗੇ, ਮੱਥਾ ਟੇਕ ਕੇ ਬੈਠਣਗੇ, ਕਿਹਨੂੰ ਕਿਹਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ, ਇਹ ਸਾਰਾ ਪੂਰਾ ਵੀਡੀਓ ਬਣਦਾ ਹੈ।
ਹਾਂ ਜੀ। ਹਾਂਜੀ, ਅੱਛਾ, ਹਾਂ,
ਇਹ ਕੀ ਮਤਲਬ ਹੈ ਇਹਨਾਂ ਚੀਜ਼ਾਂ ਦਾ? ਤੁਸੀਂ ਕੰਸਟਰਕਟਿਵ ਕਰਕੇ ਕੁਝ ਦਿਖਾਇਆ
ਹੂੰ
ਬੱਚਿਆਂ ਵਾਸਤੇ, ਸਿੱਖੀ ਵਾਸਤੇ, ਪ੍ਰਚਾਰ ਵਾਸਤੇ? ਮੈਂ ਨਹੀਂ ਕਹਿੰਦਾ ਕਿ ਹਰ ਕੋਈ ਮਾੜਾ ਹੈ, ਲੇਕਿਨ ਗੰਦੀ ਮਛਲੀ ਤਲਾਬ ਨੂੰ ਗੰਦਾ ਕਰਦੀ ਹੈ ਔਰ ਸਾਰੀ ਮਛਲੀਆਂ ਗੰਦਿਆਂ ਨਾਲ ਜਿਹੜੀਆਂ ਨਜ਼ਰ ਆਉਂਦੀਆਂ ਨੇ, ਤੇ ਗੰਦੀ ਮਛਲੀਆਂ ਨੂੰ ਪਛਾਣਨਾ ਪਏਗਾ ਕਿਹਦੇ ਕਾਰਨ ਇਹ ਸਭ ਕੰਮ ਹੋ ਰਹੇ ਨੇ। ਸੰਗਤ ਮੇਰੇ ਹਿਸਾਬ ਨਾਲ ਸੰਗਤ ਸਭ ਦੇਖ ਦੇਖ ਚੁੱਕੀ ਹੈ, ਸਮਝ ਚੁੱਕੀ ਹੈ।
ਕੀ ਲੱਗਦਾ ਕਿ
ਇੱਕ ਜਿਹੜਾ ਗੱਲ ਇਹਨਾਂ ਨੇ ਮੈਨੂੰ ਕੱਲ ਅਵਤਾਰ ਸਿੰਘ ਜਿਹੜਾ ਸਾਡਾ ਵੀਰ ਜਿਹੜੀ ਗੱਲ ਕਰ ਰਿਹਾ ਸੀ, ਹੰਕਾਰ ਦਾ ਲੈਵਲ ਦੇਖੋ ਤੁਸੀਂ ਕਿੱਥੇ ਤੱਕ ਹੈ ਕਿ ਉਹਨਾਂ ਨੇ ਇੱਕ ਗੱਲ ਐਸੀ ਕੀਤੀ ਕਿ ਮੈਨੂੰ ਇਹ ਵੀ ਸੁਣਨ ਨੂੰ ਆਇਆ ਜੀ ਕਿ ਲੁਬਾਣੇ ਹੈਗੇ ਨੇ, ਲਾਲਚੀ ਲੁਬਾਣੇ ਨੇ, ਇਹ ਠੋਕੋ ਸਾਲਿਆਂ ਨੂੰ।
ਹਾਂ ਜੀ ਜੀ ਜੀ
ਹੰਕਾਰ ਦਾ ਲੈਵਲ ਦੇਖੋ ਤੁਸੀਂ। ਤੁਸੀਂ ਉਹ ਲੁਬਾਣਿਆਂ ਨੂੰ ਭੁੱਲ ਗਏ, ਉਹ ਮੱਖਣ ਸ਼ਾਹ ਲੁਬਾਣੇ ਨੂੰ ਭੁੱਲ ਗਏ ਜਿਹੜਾ ਤੁਸੀਂ ਬਾਬਾ ਬਕਾਲੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸੇਵਾ ਲਿੱਤੀ ਹੈ।
ਜੀ ਜੀ
ਔਰ ਉਹ ਅਸੀਂ ਜਿਹੜਾ ਸੋਚਨੇ ਸੁਣਿਆ ਨਾ, ਇਹ ਇਤਿਹਾਸ ਬੜਾ ਛੋਟਾ ਹੈ।
ਹੂੰ
ਪੰਜ ਸੌ ਤੋਂ ਉੱਪਰ ਅੰਗ ਰੱਖਿਅਕ ਉਸ ਵੇਲੇ ਮੱਖਣ ਸ਼ਾਹ ਲੁਬਾਣੇ ਕੋਲ ਹੈਗਾ ਸੀ, ਜਿੱਥੇ ਬਾਬਾ ਬਕਾਲੇ ਗੋਲੀ ਚੱਲੀ ਏ, ਤੀਰ ਮਲੀਆਂ ਨਾਲ ਝਗੜਾ ਹੋਇਆ ਹੈ।
ਜੀ ਜੀ ਜੀ
ਤੇ ਇਹ ਇਤਿਹਾਸ ਵੀ ਅਸੀਂ ਜਾਣਦੇ ਹਾਂ ਨਾ, ਤੇ ਤੁਸੀਂ ਉਸ ਮੱਖਣ ਸ਼ਾਹ ਲੁਬਾਣੇ ਨੂੰ ਤੁਸੀਂ ਦੇ ਵਾਰਸਾਂ ਨੂੰ ਤੁਸੀਂ ਕੀ ਕਹਿ ਰਹੇ ਹੋ?
ਜੀ। ਹੂੰ
ਇਹ ਚੋਰ ਨੇ, ਭੁੱਖੇ ਨੇ, ਠੋਕੋ ਸਾਲਿਆਂ ਨੂੰ।
ਜੀ,
ਕੀ ਮਤਲਬ ਹੈ ਇਸ ਗੱਲ ਦਾ?
ਵੀਰ ਜੀ, ਲੱਗਦਾ ਕਿ ਸਾਡੇ ਜਿਹੜੇ ਮੈਂਬਰ ਸਾਹਿਬਾਨ ਹੈ ਉਹ ਕਿੰਨੇ ਕੁ ਪੜ੍ਹੇ ਲਿਖੇ ਹੋਣਗੇ ਜਿਹੜੇ ਕਿ ਸਕੂਲਾਂ ਦੇ ਉਹ ਚੇਅਰਮੈਨ?
ਇਹ ਤੇ ਜੀ ਬਹੁਤ ਅਨਫੋਰਚੂਨੇਟ ਹੈ ਕਿ ਜਿਹੜਾ ਬੰਦਾ, ਕਈ ਐਸੇ ਬੰਦੇ ਨੇ ਜਿਹੜੇ ਪਾਠ ਵੀ ਨਹੀਂ, ਜਪਜੀ ਸਾਹਿਬ ਦਾ ਪਾਠ ਵੀ ਨਹੀਂ ਕਰ ਸਕਦੇ, ਉਹਨਾਂ ਨੂੰ ਕਹੋ ਜੀ ਹੁਕਮਨਾਮਾ ਲੈ ਲਓ ਮਹਾਰਾਜ ਤੋਂ, ਇਹ ਹੁਕਮਨਾਮਾ ਲੈ ਲੈਣ, ਮੈਂ ਐਸੇ ਦੇ ਨਾਮ ਦਿਖਾ ਦਿਆਂਗਾ, ਟੰਗਾ ਥੱਲੋਂ ਨਿਕਲ ਜਾਵਾਂਗਾ ਤੁਹਾਡੀ, ਕਿ ਤੁਸੀਂ ਇਹ ਉਹ ਹੁਕਮਨਾਮਾ ਨਹੀਂ ਲੈ ਸਕਦੇ, ਬਾਹਰ ਮੈਂਬਰ ਬਣੇ ਨੇ। ਤੇ ਇਹਨਾਂ ਨੇ ਕੀ ਸਿੱਖੀ ਦਾ ਪ੍ਰਚਾਰ ਕਰਨਾ, ਕੀ ਬੱਚਿਆਂ ਦਾ ਸਵਾਰਨਾ, ਕੀ ਪੜ੍ਹੇ ਪੜ੍ਹੇ ਲਿਖੀ ਗੱਲ ਤੁਸੀਂ ਤੇ ਬਹੁਤ ਵੱਡੀ ਗੱਲ ਕਰਤੀ ਹੈ, ਗੁਰਦੁਆਰੇ ਦੀ ਰਹਿਤ ਮਰਿਆਦਾ ਨਹੀਂ ਪੂਰੀ ਰੱਖ ਸਕਦੇ।
ਇਹ ਸਾਨੂੰ ਸ਼ਿਕਾਇਤਾਂ ਮਿਲੀਆਂ ਵੀ ਆ, ਅਸੀਂ ਉਹਦੇ ਤੇ ਗੱਲ ਨਹੀਂ ਕਰਨਾ ਚਾਹੁੰਦੇ ਸੀ, ਇਸ ਕਰਕੇ ਨਹੀਂ ਕਰਨਾ ਚਾਹੁੰਦੇ ਵੀ
ਮੈਂ ਵੀ ਨਹੀਂ ਚਾਹੁੰਦਾ ਕਰਦੀਆਂ, ਕਿਉਂਕਿ ਇਹ ਆਪਣਾ ਢਿੱਡ ਚੱਕੋ ਤੇ ਆਪ ਹੀ ਨੰਗੇ ਹੁੰਦੇ ਆ, ਹੈਗੇ ਸਾਰੇ ਸਿੱਖ ਭਰਾ ਹੀ ਆ ਅਸੀਂ, ਲੇਕਿਨ ਜਦੋਂ ਪਾਣੀ ਉੱਚਾ ਨਿਕਲ ਜਾਂਦਾ ਨਾ ਤੇ ਅੱਖਾਂ ਬੰਦ ਕੀਤੀਆਂ ਨਹੀਂ ਜਾਂਦੀਆਂ।
ਹਾਂ ਜੀ ਜੀ ਹੂੰ ਕੀ ਲੱਗਦਾ ਕਿ ਇਹ ਕਮੇਟੀ ਜੀ ਜੀ ਜੀ
ਅੱਖਾਂ ਬੰਦ ਕਰਕੇ ਬਿੱਲੀ ਦੂਰ ਨਹੀਂ ਜਾਂਦੀ। ਅੱਖਾਂ ਬੰਦ ਕਰਕੇ ਬਿੱਲੀ ਦੂਰ ਨਹੀਂ ਜਾਂਦੀ, ਬਿੱਲੀ ਉੱਥੇ ਹੀ ਹੁੰਦੀ ਹੈ।
ਬਿੱਲੀ ਉੱਥੇ।
ਤੇ ਸਾਨੂੰ ਅੱਖਾਂ ਖੋਲ ਖੋਲ੍ਹਣੀਆਂ ਪੈਣਗੀਆਂ ਸੰਗਤ ਨੂੰ, ਤੇ ਦੇਖਣਾ ਪਏਗਾ, ਗਲਤ ਨੂੰ ਗਲਤ, ਸਹੀ ਨੂੰ ਸਹੀ ਕਹਿਣਾ ਪਏਗਾ।
ਤੇ ਕੀ ਲੱਗਦਾ ਕਿ ਜਿਹੜੀਆਂ ਸਾਡੀਆਂ ਗਲਤੀਆਂ, ਉਹਨਾਂ ਨੂੰ ਸਵੀਕਾਰ ਕਰਨਾ ਚਾਹੀਦਾ?
ਉਹ ਸਵੀਕਾਰ ਕਰਨ ਵਾਲਾ ਵੱਡਾ ਹੈ, ਜੋ ਕਰ ਜੇ ਉਹ ਵੱਡਾ ਹੈ, ਲੇਕਿਨ ਜਿਹੜੀ ਹਉਮੈ ਤੇ ਅ, ਜਿਹੜੀ ਅੰਦਰ ਪ੍ਰਵਿਰਤੀ ਬਣ ਗਈ ਹੈ ਕਿਸੇ ਦੀ, ਤੇ ਉਹ ਸੁੱਤੇ ਨੂੰ ਤਾਂ ਜਗਾ ਸਕਦੇ ਹੋ, ਜਿਹੜਾ ਸੌਣ ਦੀ ਐਕਟਿੰਗ ਕਰ ਰਿਹਾ ਉਹਨੂੰ ਨਹੀਂ ਜਗਾ ਸਕਦੇ।
ਵੀਰ ਜੀ, ਕੀ ਲੱਗਦਾ ਕਿ ਆਉਣ ਵਾਲੀ ਚੁਣਾਵ ਜਿਹੜਾ ਆ ਰਿਹਾ ਸਾਡੇ ਕੋਲੋਂ, ਸਰਕਾਰ ਨੇ ਖੁਦ ਇਹਨਾਂ ਨੂੰ ਚਿੱਠੀਆਂ ਪਾਤੀਆਂ ਵੀ ਜੇ ਤੁਸੀਂ ਨਹੀਂ ਕਰਾਇਆ ਤਾਂ ਅਸੀਂ ਕਰਾ ਦਾਂਗੇ। ਇਹਨਾਂ ਨੂੰ ਸਰਕਾਰ ਤੋਂ, ਕੋਰਟ ਤੋਂ ਵੀ ਫੈਸਲੇ ਆਏ ਆ। ਕੀ ਲੱਗਦਾ ਕਿ ਜਿੰਨਾ ਵੀ ਜਲਦੀ ਹੋ ਸਕੇ ਇਹ ਚੁਣਾਵ ਹੋ ਜਾਣਾ ਚਾਹੀਦਾ ਦਿੱਲੀ ਦਾ?
ਮੈਂ ਤੇ ਜੀ ਪਿੱਛੇ ਜਦੋਂ ਇਹ ਕੋਰਟ ਦੇ ਆਰਡਰ ਆਏ ਨੇ ਤੇ ਇੱਕ ਵਾਰ ਹਵਾ ਬੰਨੀ ਸੀ ਕਿ ਇਲੈਕਸ਼ਨ ਜ਼ਰੂਰ ਹੋਣੇ ਨੇ। ਮੈਂ ਹੁਣ ਦਸ ਬਾਰਾਂ ਦਿਨਾਂ ਤੋਂ ਫਿਰ ਸੁਣਨ ਨੂੰ ਇਹੀ ਮਿਲ ਰਿਹਾ ਕਿ ਜਿਹੜੇ ਇਹਨਾਂ ਦੇ ਬੰਦੇ ਨੇ ਕਹਿ ਰਹੇ ਨੇ ਇਲੈਕਸ਼ਨ ਤੇ ਅ, ਦੇਖਾਂਗੇ ਜਦੋਂ ਹੋਣਗੇ ਹੋਣਗੇ, ਇਲੈਕਸ਼ਨ ਨਹੀਂ ਛੇਤੀ ਨਹੀਂ ਹੋਣ ਲੱਗੇ।
ਕਿਆ ਇਹ ਕੋਰਟ ਤੋਂ ਬੜੇ ਆ?
ਬਸ ਐ ਹੁਣ ਤੂੰ ਸੰਗਤ ਦੇਖੇ ਨਾ ਕਿ ਕੋਰਟ ਤੋਂ ਵੱਡੇ ਹੋ ਗਏ, ਸਭ ਤੋਂ ਵੱਡੀ ਗੱਲ ਗੁਰੂ ਸਾਹਿਬ ਤੋਂ ਅੱਗੇ ਹੋ ਗਏ। ਗੁਰੂ ਸਾਹਿਬ ਦੇ ਉੱਪਰ ਕਾਬਜ ਤੇ ਧੀਰ ਮੱਲੀਏ ਬਣ ਗਏ ਨੇ, ਧੀਰ ਮੱਲੀਏ ਬਣ ਗਏ ਨੇ, ਜਿਹੜੇ ਪੋਥੀ ਨੂੰ ਧੀਰ ਮੱਲੀਆਂ ਨੇ ਕਬਜ਼ੇ 'ਚ ਲੈ ਲਈ ਸੀ ਤੇ ਅੱਜ ਇਹ ਕ- ਕਬਜ਼ੇ ਕਰਨਾ ਚਾਹੁੰਦੇ ਨੇ। ਇਹ ਮਹੰਤ ਬਣ ਗਏ ਨੇ ਤੇ- ਤੇ ਸੰਗਤ ਵੇਖੇਗੀ ਨਾ।
ਤੇ ਆਉਣ ਵਾਲਾ ਸਮਾਂ ਜਿਹੜਾ ਹੈਗਾ ਇਹਨਾਂ ਮਹੰਤਾਂ ਵਾਸਤੇ, ਲੱਗਦਾ ਕਿ ਗੁਰਦੁਆਰੇ ਦੇ ਦਰਵਾਜ਼ੇ ਨਾਲੇ ਬੰਦ ਹੋਣ?
ਮੈਨੂੰ ਲੱਗਦਾ ਹੈ ਕਿ ਜੀ ਗੁਰੂ ਸਾਹਿਬ ਸੰਮਤ ਬਖਸ਼ਣਗੇ, ਗੁਰੂ ਸਾਹਿਬ ਬਾਂਹ ਫੜਨਗੇ ਔਰ ਗੁਰੂ ਕਰਮ ਕਰਾਣਾ ਕਰਾਵਣ ਆਪ। ਦਿੱਲੀ ਨੂੰ ਜੇ ਕੋਈ ਹੁਣ ਸ- ਠੀਕ ਕਰ ਸਕਦਾ ਹੈ, ਇਹਦੀ ਤੋਂ ਹਾਲਤ ਸੁਧਾਰ ਸਕਦਾ ਹੈ, ਤਾਂ ਸਿੱਖ ਸੰਗਤ ਹੈ, ਦਿੱਲੀ ਦੀ ਸੰਗਤ ਹੈ ਔਰ ਗੁਰੂ ਸਾਹਿਬ ਜਿਹੜੇ ਬਿਲਕੁਲ ਰਹਿਮਤ ਕਰਨਗੇ ਕਿ ਦਿੱਲੀ ਸੰਗਤ ਨੂੰ ਸੋਝੀ ਆਏਗੀ।
ਬਹੁਤ ਬਹੁਤ ਸ਼ੁਕਰੀਆ ਸਾਡੇ ਜਥੇਦਾਰ ਟੀਵੀ ਨਾਲ ਗੱਲਬਾਤ ਕਰਨ ਤੇ।
ਬਹੁਤ ਬਹੁਤ ਧੰਨਵਾਦ ਜੀ ਪਿੰਕਾ ਵੀਰ ਜੀ, ਆਪ ਜੀ ਨੇ ਅ, ਬੜਾ ਮਾਣ ਬਖਸ਼ਿਆ ਕਿ ਆਪਣੇ ਚੈਨਲ ਤੇ ਇਸ ਤਰ੍ਹਾਂ ਬੁਲਾਇਆ ਮੈਨੂੰ। ਅੱਗੇ ਵੀ ਜਿੱਥੇ ਕਹੋਗੇ ਮੈਂ ਹਾਜ਼ਰ ਹੋਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਜੀ ਪ੍ਰੀਤ ਵਿਹਾਰ ਤੋਂ, ਐਕਟਿਵ ਨੇ ਹਰ ਗੱਲ ਕੇ ਲਈ, ਹਰ ਸੋਚ ਕੇ ਲਈ ਔਰ ਆਪਣੇ ਕੰਮਾਂ ਵਾਸਤੇ ਵੀ। ਵੀ ਸਿੱਖ ਧਰਮ ਦੇ ਵਿੱਚ ਜਿਹੜੀ ਇਹ ਹਵਾ ਚੱਲ ਰਹੀ ਹੈ, ਪਰਮਾਤਮਾ ਕਰੇ ਠੀਕ ਹੋਵੇ, ਚੁਣਾਵ ਹੋਣ, ਅੱਛੇ ਤੋਂ ਅੱਛੇ ਨੌਜਵਾਨ ਵਰਗ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ ਚੁਣ ਕੇ ਆਉਣ। ਇਹ ਜਿਹੜੀਆਂ ਅਫਵਾਹਾਂ ਗੰਦੀਆਂ ਉੱਠਦੀਆਂ, ਇਹ ਨਾ ਉੱਠਣ। ਸਾਡੇ ਨਾਲ ਬਣੇ ਰਹੋ ਤੁਸੀਂ, ਅੱਗੇ ਅਸੀਂ ਫਿਰ ਤੁਹਾਨੂੰ ਮਿਲਾਂਗੇ। ਮੈਂ ਹੁਸ਼ਨੇਕ ਸਿੰਘ ਪਿੰਕਾ, ਜਥੇਦਾਰ ਟੀਵੀ, ਦਿੱਲੀ ਤੋਂ।